ਸੋ ਇਹਨਾਂ ਦੀ ਗਵਾਹੀ ਹੈ ਕਿ ਇਹਨਾਂ ਦੇ ਪਿਤਾ ਜੀ ਕਾਫੀ ਜ਼ਿਆਦਾ ਡਰਿੰਕ ਕਰਦੇ ਸੀਗੇ ਔਰ ਬਹੁਤ ਹੀ ਜ਼ਿਆਦਾ ਕਰਦੇ ਸੀਗੇ, ਤਾਂ ਇਹ ਰੋਜ਼ ਆਪਣੇ ਪਿਤਾ ਜੀ ਵਾਸਤੇ ਪ੍ਰਾਰਥਨਾ ਕਰਦੇ ਸੀ ਕਿ ਪਰਮੇਸ਼ਵਰ, ਮੇਰੇ ਪਿਤਾ ਜੀ ਨੂੰ ਬਲ ਦਿਓ ਕਿ ਉਹ ਜਲਦੀ ਡਰਿੰਕ ਛੱਡ ਦੇਣ। ਤਾਂ ਪਰਮੇਸ਼ਵਰ ਨੇ ਇਹਨਾਂ ਦੀ ਪ੍ਰਾਰਥਨਾ ਨੂੰ ਸੁਣਿਆ ਔਰ ਅੱਜ ਇਹਨਾਂ ਦੇ ਪਿਤਾ ਜੀ ਬਿਲਕੁਲ ਠੀਕ ਨੇ, ਬਿਲਕੁਲ ਵੀ ਡਰਿੰਕ ਨਹੀਂ ਕਰਦੇ। ਸਭ ਜਣ ਜ਼ੋਰ ਦੀ ਤਾੜੀ ਨਾਲ ਪਰਮੇਸ਼ਵਰ ਦੇ ਨਾਮ।
Hallelujah. Thank you, Jesus.
ਔਰ ਅਗਲੀ ਗਵਾਹੀ ਆਪਣੇ ਵਿਚਕਾਰ ਭਰਾ ਗੁਰਪ੍ਰੀਤ ਸਿੰਘ ਬੈਠੇ ਨੇ ਮੋਫਰ ਤੋਂ। ਇਹਨਾਂ ਦੀ ਗਵਾਹੀ ਹੈ ਕਿ ਇਹਨਾਂ ਦੇ ਮਾਤਾ ਜੀ ਔਰ ਇਹਨਾਂ ਦੀ ਇੱਕ ਛੋਟੀ ਜਿਹੀ ਬੇਟੀ ਹੈ, ਉਹਨਾਂ ਨੂੰ ਬੁਖਾਰ ਚੜਦਾ ਸੀ ਕਾਫੀ ਜ਼ਿਆਦਾ ਔਰ ਵੀਰਵਾਰ ਵਾਲੇ ਦਿਨ ਸ਼ਾਮ ਨੂੰ ਇਹਨਾਂ ਦੇ ਘਰ ਸੰਗਤ ਸੀਗੀ, ਤਾਂ ਉਸ ਦਿਨ ਇਹਨਾਂ ਨੇ ਰੱਬ ਦੇ ਦਾਸ ਤੋਂ ਆਪਣੀ ਮਾਤਾ ਲਈ ਔਰ ਆਪਣੀ ਬੇਟੀ ਦੇ ਲਈ ਪ੍ਰਾਰਥਨਾ ਕਰਵਾਈ, ਤਾਂ ਪਰਮੇਸ਼ਵਰ ਨੇ ਛੂ ਕੇ ਉਸ ਟਾਈਮ ਉਹਨਾਂ ਨੂੰ ਚੰਗਾ ਕੀਤਾ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਕਰਾਂਗੇ।
Hallelujah. Thank you, Lord.
ਔਰ ਅਗਲੀ ਗਵਾਹੀ ਆਪਣੇ ਵਿਚਕਾਰ ਭੈਣ ਰਾਜ ਕੌਰ ਬੈਠੇ ਨੇ ਕੈਂਪਰ ਤੋਂ। ਇਹਨਾਂ ਦੀ ਗਵਾਹੀ ਹੈ ਕਿ ਇਹਨਾਂ ਨੂੰ ਕਾਫੀ ਜ਼ਿਆਦਾ ਬੁਖਾਰ ਚੜਦਾ ਸੀਗਾ ਔਰ ਸਰੀਰ ਵੀ ਸਾਰਾ ਦਰਦ ਕਰਦਾ ਸੀਗਾ, ਤਾਂ ਇਹਨਾਂ ਨੇ ਦਵਾਈ ਵੀ ਲੈ ਕੇ ਦੇਖ ਲਈ ਸੀ, ਦਵਾਈ ਨਾਲ ਵੀ ਕੋਈ ਇਹਨਾਂ ਨੂੰ ਫਰਕ ਨਹੀਂ ਪਿਆ। ਤਾਂ ਇਹਨਾਂ ਨੇ ਰੱਬ ਦੇ ਦਾਸ ਤੋਂ ਪ੍ਰੇਅਰ ਕਰਵਾਈ, ਤਾਂ ਉਸੇ ਟਾਈਮ ਪਰਮੇਸ਼ਵਰ ਨੇ ਛੂ ਕੇ ਇਹਨਾਂ ਨੂੰ ਚੰਗਾ ਕੀਤਾ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਕਰਾਂਗੇ।
ਹਾਲੇਲੂਇਆ। ਰੱਬ ਦੇ ਨਾਮ ਨੂੰ ਮਹਿਮਾ ਮਿਲੇ।
ਔਰ ਅਗਲੀ ਗਵਾਹੀ ਆਪਣੇ ਵਿਚਕਾਰ ਭੈਣ ਭੋਲੀ ਕੌਰ ਬਹਾਦਰਪੁਰ ਤੋਂ। ਸੋ ਇਹਨਾਂ ਦੀ ਪਹਿਲੀ ਗਵਾਹੀ ਹੈ ਕਿ ਇਹ ਆਪਣੇ ਜੋ ਕੰਨਾਂ ਦੇ ਟੌਪਸ ਹੁੰਦੇ ਉਹ ਰੱਖ ਕੇ ਕਿਤੇ ਭੁੱਲ ਗਏ ਸੀਗੇ, ਤਾਂ ਇਹਨਾਂ ਨੇ ਰੱਬ ਦੇ ਅੱਗੇ ਪ੍ਰਾਰਥਨਾ ਕੀਤੀ, ਪਰਮੇਸ਼ਵਰ ਦੇ ਅੱਗੇ ਕਿ ਪਰਮੇਸ਼ਵਰ ਆ ਵੀ ਮੈਨੂੰ ਯਾਦ ਨਹੀਂ ਹੈ ਮੈਂ ਕਿੱਥੇ ਰੱਖਿਆ, ਤਾਂ ਪਰਮੇਸ਼ਵਰ ਨੇ ਉਹ ਇਹਨਾਂ ਨੂੰ ਲੱਭਣ ਦੇ ਵਿੱਚ ਮਦਦ ਕੀਤੀ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਵਰ ਦਾ ਨਾਮ ਕਰਾਂਗੇ।
ਹਾਲੇਲੂਇਆ।
ਔਰ ਅਗਲੀ ਗਵਾਹੀ ਹੈ ਕਿ ਇਹਨਾਂ ਦਾ ਇੱਕ ਦਿਨ ਵਰਤ ਰੱਖਿਆ ਹੋਇਆ ਸੀ ਪਰਮੇਸ਼ਵਰ ਦਾ ਔਰ ਇਹਨਾਂ ਦੇ ਸਾਹਮਣੇ ਠੂਹਾ ਆ ਗਿਆ ਸੀਗਾ, ਤਾਂ ਆਪਾਂ ਨੂੰ ਪਤਾ ਹੀ ਹੈ ਕਿ ਕਿੰਨਾ ਜ਼ਹਿਰੀਲਾ ਹੁੰਦਾ ਹੈਗਾ, ਪਰ ਪਰਮੇਸ਼ਵਰ ਨੇ ਸਾਨੂੰ ਇਹੋ ਜਿਹੀਆਂ ਜ਼ਹਿਰੀਲੀਆਂ ਚੀਜ਼ਾਂ ਦੇ ਅਧਿਕਾਰ ਦਿੱਤਾ ਕਿ ਉਹ ਸਾਡੇ ਪੈਰਾਂ ਥੱਲੇ ਨੇ। ਹਾਲੇਲੂਇਆ। ਔਰ ਇਹਨਾਂ ਨੇ ਉਸੇ ਦਲੇਰੀ ਦੇ ਨਾਲ ਉਸ ਠੂਹੇ ਨੂੰ ਮਾਰਿਆ ਔਰ ਪਰਮੇਸ਼ਵਰ ਨੇ ਇੱਕ ਬੁਰੇ ਹਾਦਸੇ ਤੋਂ ਇਹਨਾਂ ਨੂੰ ਬਚਾਇਆ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਕਰਾਂਗੇ।
ਹਾਲੇਲੂਇਆ।
ਔਰ ਇਹਨਾਂ ਦੀ ਅਗਲੀ ਗਵਾਹੀ ਹੈ ਕਿ ਇਹਨਾਂ ਦੇ ਇੱਕ ਜੋ ਵੱਡਾ ਟਰਾਲਾ ਹੁੰਦਾਗਾ, ਤਾਂ ਇਹਨਾਂ ਦੇ ਪਤੀ ਨੂੰ ਉਸ ਟਰਾਲੇ ਤੋਂ ਬਚਾਇਆ ਪਰਮੇਸ਼ਵਰ ਨੇ। ਇੱਕ ਬੁਰਾ ਹਾਦਸਾ ਹੋਣ ਤੋਂ ਪਰਮੇਸ਼ਵਰ ਨੇ ਬਚਾਇਆ, ਇਹਨਾਂ ਦੇ ਪਤੀ ਨੂੰ ਸੁਰੱਖਿਅਤ ਰੱਖਿਆ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਕਰਾਂਗੇ।
ਔਰ ਅਗਲੀ ਗਵਾਹੀ ਇਹਨਾਂ ਦੇ ਬੇਟੇ ਦੀ, ਭਰਾ ਚਰਨਜੀਤ ਨੇ, ਜੋ ਹਰ ਸੰਡੇ ਇੱਥੇ ਕੈਮਰੇ ਤੇ ਡਿਊਟੀ ਦਿੰਦੇ ਆ। ਸੋ ਉਹਨਾਂ ਦੀ ਗਵਾਹੀ ਹੈ ਕਿ ਉਹ ਵਿਆਹ ਗਏ ਸੀਗੇ ਪਿਛਲੇ ਦਿਨੀ, ਤਾਂ ਉਹ ਰਸਤੇ ਦੇ ਵਿੱਚ ਆਪਣੀ ਮਾਸੀ ਦੇ ਘਰ ਰੁਕ ਗਏ ਸੀਗੇ, ਤਾਂ ਇਹਨਾਂ ਦਾ ਜੋ ਕੱਪੜਿਆਂ ਵਾਲਾ ਬੈਗ ਸੀਗਾ ਉਹ ਕੋਈ ਉਤਾਰ ਕੇ ਲੈ ਗਿਆ ਸੀ ਬਾਈਕ ਤੋਂ। ਤਾਂ ਫਿਰ ਇਹ ਤਿੰਨ ਦਿਨ ਪ੍ਰਾਰਥਨਾ ਕਰਦੇ ਰਹੇ ਪਰਮੇਸ਼ਵਰ ਦੇ ਅੱਗੇ ਕਿ ਪਰਮੇਸ਼ਵਰ, ਸਾਡਾ ਬੈਗ ਆ ਉਹ ਲੱਭ ਜਾਵੇ। ਤਾਂ ਪਰਮੇਸ਼ਵਰ ਨੇ ਇਹਨਾਂ ਦੀ ਪ੍ਰਾਰਥਨਾ ਨੂੰ ਸੁਣਿਆ ਔਰ ਕੋਈ ਜਾਣਾ ਉਹ ਬੈਗ ਇਹਨਾਂ ਦੀ ਮਾਸੀ ਦੇ ਘਰ ਫੜਾ ਗਿਆ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਕਰਾਂਗੇ।
ਹਾਲੇਲੂਇਆ।
ਔਰ ਅਗਲੀ ਗਵਾਹੀ ਹੈ ਭੈਣ ਨੀਲਮ ਜਾਖਲ ਤੋਂ। ਸੋ ਇਹਨਾਂ ਦੀ ਗਵਾਹੀ ਹੈ ਕਿ ਇਹਨਾਂ ਦੀ ਬੇਟੀ ਕਾਫੀ ਜ਼ਿਆਦਾ ਬਿਮਾਰ ਹੋ ਗਈ ਸੀ, ਉਹਨਾਂ ਨੂੰ ਸ਼ੈਤਾਨ ਦਾ ਚੱਕਰ ਪੈ ਗਿਆ ਸੀਗਾ। ਤਾਂ ਇਹਨਾਂ ਨੇ ਰੱਬ ਦੀ ਦਾਸੀ ਪਾਸਟਰ ਅਮਨ ਜੀ ਤੋਂ ਪ੍ਰੇਅਰ ਕਰਵਾਈ, ਤਾਂ ਉਸੇ ਟਾਈਮ ਪਰਮੇਸ਼ਵਰ ਨੇ ਛੂ ਕੇ ਇਹਨਾਂ ਦੀ ਬੇਟੀ ਨੂੰ ਚੰਗਾ ਕੀਤਾ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਕਰਾਂਗੇ।
ਹਾਲੇਲੂਇਆ। ਤਾੜੀ ਮਾਰੀਏ ਰੱਬ ਦੇ ਨਾਮ ਦੀ।
ਔਰ ਅਗਲੀ ਗਵਾਹੀ ਹੈ, ਇਹ ਆਪ ਬਹੁਤ ਜ਼ਿਆਦਾ ਪਰੇਸ਼ਾਨ ਰਹਿੰਦੇ ਸੀ ਕੁਝ ਦਿਨਾਂ ਤੋਂ, ਮਨ ਸ਼ਾਂਤ ਸੀਗਾ ਔਰ ਕਾਫੀ ਜ਼ਿਆਦਾ ਇਹਨਾਂ ਨੂੰ ਫਿਕਰ ਰਹਿੰਦੀ ਸੀ ਕਿਸੇ ਗੱਲ ਦੀ। ਤਾਂ ਇਹਨਾਂ ਨੇ ਉਸ ਚਿੰਤਾ ਦੇ ਲਈ, ਉਸ ਅਸ਼ਾਂਤੀ ਦੇ ਲਈ ਰੱਬ ਦੀ ਦਾਸੀ ਪਾਸਟਰ ਅਮਨ ਜੀ ਤੋਂ ਪ੍ਰੇਅਰ ਕਰਵਾਈ ਤੇ ਇਹਨਾਂ ਦੇ ਮਨ ਨੂੰ ਉਸੇ ਟਾਈਮ ਪਰਮੇਸ਼ਵਰ ਨੇ ਸ਼ਾਂਤੀ ਦਿੱਤੀ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਕਰਾਂਗੇ। ਸੋ ਇਹ ਸੀ ਅੱਜ ਦੀਆਂ ਗਵਾਹੀਆਂ। ਸਭ ਜਣੇ ਇਹਨਾਂ ਗਵਾਹੀਆਂ ਲਈ ਇੱਕ ਜ਼ੋਰਦਾਰ ਦੀ ਤਾੜੀ ਦੇ ਨਾਲ ਪਰਮੇਸ਼ਵਰ।